ਹੋਵੇਂ ਮਗਰਮੱਛ ਨਰਾਲਿਆ, ਮੈਂ ਹੋਵਾਂ ਤੇਰੀ ਮਛਲੀ, ਮੈਂ ਹੋਵਾਂ ਤੇਰੀ ਮਛਲੀ ਨਰਾਲਿਆ, ਮੈਂ ਹੋਵਾਂ ਤੇਰੀ ਮਛਲੀ, ਮੈਂ ਹੋਵਾਂ ਤੇਰੀ ਮਛਲੀ ਨਰਾਲਿਆ, ਮੈਂ ਹੋਵਾਂ ਤੇਰੀ ਮਛਲੀ।
ਭੈਣ ਦੇ ਖਸਮ ਦੇ, ਮਗਰਮੱਛ ਮੂੰਹ ਚ ਪਾਈ ਤੈਨੂੰ।
ਫਿਰ ਕੀ ਹੋਇਆ? ਇਹੋ ਤਾਂ ਮੈਂ ਚਾਹੁੰਦੀ ਆ ਵੀ ਮੇਰੇ ਨੂੰ ਨਰਾਲਾ ਬਾਬਾ ਮੂੰਹ ਚ ਪਾਵੇ ਤੇ ਮੈਨੂੰ ਆਸ਼ੀਰਵਾਦ ਮਿਲੇ।
ਕਿੱਧਰ ਜਾ ਕੇ ਆਈ ਐ?
ਮੈਂ ਸੇਵਾ ਕਰਨ ਗਈ ਸੀ ਸਤਸੰਗ ਘਰ।
ਉਹ ਮੇਰੇ ਸਾਲ ਦੇ ਘਰ 'ਚ ਵੀ ਸੇਵਾ ਕਰ ਲੈ, ਘਰੇ ਸਾਰਾ ਝਾੜੂ ਮੈਂ ਲਾਇਆ, ਤੜਕੀ ਨਿਕਲ ਗਈ 6 ਵਜੇ ਦੇ ਨਾਲ।
ਚੱਲ ਕੋਈ ਨਹੀਂ, ਹੁਣ ਘਰ ਦਾ ਹੀ ਕੰਮ ਕਰਨਾ ਸਾਰੀ ਦਿਹਾੜੀ।
ਆ ਕੀ ਲੱਗੀ ਐ?
ਇਹ ਤਾਂ ਸਮਾਨ ਖਰੀਦਿਆ ਸਾਰਿਆਂ ਨੇ ਪੈਸੇ ਇਕੱਠੇ ਕਰਕੇ।
ਕਾਹਦਾ ਸਮਾਨ ਆ?
ਦੇਖ ਲੈ, ਲੈ ਆ ਲੈ ਦੇਖ।
ਆ ਕਿਹਦੇ ਨੇ?
ਬਬੀਤਾ, ਬਬੀਤਾ ਭੈਣ ਜੀ ਦੇ। ਆ ਲੈ, ਆ ਵੀ ਦੇਖ, ਆ ਲੈ, 1600-1600 ਦੇ ਨੇ, ਸੋਹਣੇ ਨੇ।
ਲਟਾਈ ਚਲੋ ਘਰ।
ਲੈ, ਇਹਦੇ ਵਿੱਚ ਘਰ ਲਟਾਉਣ ਵਾਲੀ ਬੱਬੂ ਦੇ ਪਾਪੇ ਕਿਹੜੀ ਗੱਲ ਹੈ?
ਕਦੇ ਭੈਣ ਦੇ ਖਸਮ ਦੀ ਆਪ ਤਾਂ 300 ਤੋਂ ਵੱਧ ਜੁੱਤੀ ਨਹੀਂ ਪਾ ਕੇ ਦੇਖੀ।
ਫਿਰ ਕੀ ਹੋਇਆ?
ਇਹਨਾਂ ਮਲੰਗਾਂ ਨੂੰ ਤੂੰ 1600-1600 ਦੇ ਪਾਉਣੀ ਐ।
ਮੈਂ ਕਿਹੜਾ ਕੱਲੀ ਨੇ ਖਰੀਦੇ ਨੇ, ਸਾਰਿਆਂ ਨੇ ਪੈਸੇ ਇਕੱਠੇ ਕੀਤੇ ਨੇ। ਲੈ ਆ ਵੀ ਦੇਖ, ਆਉਣ ਵਾਲੇ ਗੱਦੀ ਨਸ਼ੀਨ, ਤੇਰੇ ਕਰਮਾਂ 'ਚ ਕਿੱਥੋਂ ਆ ਦਰਸ਼ਨ ਕਰਨੇ ਨਰਾਲੇ ਬਾਬੇ ਦੇ।
ਕੀ ਆ ਇਹ?
ਇਹ ਐਤਕੀ 17 ਜਨਾਨੀਆਂ ਨੇ ਜਵਾਕਾਂ ਨੂੰ ਜਨਮ ਦਿੱਤਾ ਨਰਾਲੇ ਬਾਬੇ ਦੀ ਗੁਫਾ ਵਿੱਚ, ਉਹਨਾਂ ਵਾਸਤੇ ਬੂਟ ਨੇ। ਆ ਦੇਖ ਲੈ, ਲੈ ਇਹ।
ਦੁਰ ਫਟੇ ਨੂੰ ਤੁਹਾਡੇ ਭੈਣ ਦੇ ਖਸਮ, ਕਿਵੇਂ ਚੌੜੀਆਂ ਹੋ ਦੱਸਦੀਆਂ ਨੇ ਵੀ ਹਾਂ ਉੱਥੇ ਕੀ ਕਰਤੂਤਾਂ ਹੁੰਦੀਆਂ ਨੇ, ਹੈਂ?
ਇਹ ਕਰਤੂਤ ਕਿਹੜੀ ਆ? ਜਨਮ ਦਿੱਤਾ, ਫਲ ਪਾਇਆ ਸੀ ਨਰਾਲੇ ਬਾਬੇ ਨੇ।
ਮੇਰੀ ਗੱਲ ਸੁਣ, ਉਰੇ ਬੈਠ।
ਹਾਂ।
ਤੈਨੂੰ ਮੇਰੇ ਸਾਹ ਦੀ ਮੈਂ ਮੁਹੱਬਤ ਕਰਕੇ ਵੀ ਸਮਝਾ ਕੇ ਦੇਖ ਲਿਆ, ਤੈਨੂੰ ਕੁੱਟ ਕੇ ਵੀ ਦੇਖ ਲਿਆ, ਤੂੰ ਨਹੀਂ ਸੂਤ ਆਉਂਦੀ। ਹੁਣ ਮੈਨੂੰ ਐਂ ਦੱਸ, ਤੇਰੇ ਨਰਾਲੇ ਬਾਬੇ ਨੂੰ ਜਨਮ ਕਿਹਨੇ ਦਿੱਤਾ, ਉਹਨੂੰ ਸਾਹ ਕੌਣ ਦਿੰਦਾ ਹੈ?
ਉੱਪਰ ਪਰਮੇਸ਼ਵਰ।
ਉਹ ਦਿੰਦਾ ਅਕਾਲ ਪੁਰਖ ਨਾ?
ਅਕਾਲ ਪੁਰਖ।
ਸੱਚੇ ਪਾਤਸ਼ਾਹ। ਹੈਂ? ਫੇਰ ਪਰਮਾਤਮਾ ਨੇ ਇੱਕ ਬੰਦਾ ਬਣਾਇਆ, ਇੱਕ ਤੀਵੀਂ ਬਣਾਈ।
ਹਾਂ।
ਕਾਹਦੇ ਵਾਸਤੇ ਬਣਾਈ?
ਘਰ ਗ੍ਰਸਤੀ ਚਲਾਉਣ ਵਾਸਤੇ ਬੱਬੂ ਦੇ ਪਾਪੇ।
ਹਾਂ, ਸਮਝਦਾਰ ਆ ਨਾ ਤੂੰ?
ਹਾਂ।
ਫੇਰ ਪਰਮਾਤਮਾ ਨੇ ਸਾਰੇ ਰੰਗ ਬਣਾਏ।
ਹਾਂ।
ਕਾਹਦੇ ਵਾਸਤੇ ਬਣਾਏ? ਵੀ ਭਾਂਤ ਭਤੇਲਾ ਬੰਦਾ ਰੰਗ ਬਰੰਗਾ ਪਾ ਲੇ, ਬੰਦੇ ਦਾ ਜੀ ਖੁਸ਼ ਰਹੇ।
ਹਾਂ।
ਹੈਂ?
ਹਾਂ।
ਫਿਰ ਸਾਰੇ ਫਲ ਫਰੂਟ ਬਣਾਏ, ਕਾਹਦੇ ਵਾਸਤੇ ਬਣਾਏ?
ਖਾਣ ਵਾਸਤੇ, ਸਿਹਤ ਚੰਗੀ ਰਵੇ।
ਹਾਂ, ਸਿਹਤ ਚੰਗੀ ਵਾਸਤੇ। 12 ਮਹੀਨੇ ਬਣਾਏ।
ਹੋਰ?
ਚੇਤ, ਵਿਸਾਖ, ਹਾੜ, ਸਾਉਣ, ਭਾਦੋਂ।
ਹਾਂ।
ਹੈਂ? ਸਾਰੇ ਬਣਾਏ। ਫਿਰ ਦੋ ਰੁੱਤਾਂ ਬਣਾਈਆਂ।
ਹਾਂ, ਗਰਮੀ ਤੇ ਸਰਦੀ।
ਹੈਂ?
ਹਾਂ।
ਗਰਮੀ ਤੇ ਸਰਦੀ ਤੈਨੂੰ ਪਤਾ ਪਰਮਾਤਮਾ ਨੇ ਕਾਹਦੇ ਵਾਸਤੇ ਬਣਾਈ?
ਗਰਮੀਆਂ ਕੱਦੂ ਖਾਣ ਵਾਸਤੇ ਦੁੱਧ ਪਾ ਕੇ, ਤੇ ਸਿਆਲ ਘਿਓ ਪਾ ਕੇ ਖਾਣ ਲਈ, ਉਹ ਸਾਗ 'ਚ ਘਿਓ ਪਾ ਕੇ ਖਾਣ ਲਈ।
ਬਸ ਦੋ ਰੁੱਤਾਂ ਇਸੇ ਵਾਸਤੇ ਬਣਾਈਆਂ ਨੇ ਇਹ?
ਹਾਂ, ਖਾਣ ਵਾਸਤੇ।
ਵੀ ਕੱਦੂ ਤੇ ਸਾਗ ਖਾਣ ਵਾਸਤੇ।
ਆਹੋ, ਕਿਉਂ?
ਗੜਤੀ ਭੈਣ ਸਾਰੇ ਕਾਸੇ ਨੂੰ।
ਤੈਨੂੰ ਨਹੀਂ ਸਮਝ ਆਉਣੀ।
ਇਹ ਨਹੀਂ ਸਮਝ ਆਉਂਦੀ।
ਕੀ ਬਣਾਵਾਂ ਹੁਣ, ਦੱਸ ਦੇ।
ਆਹੀ ਬਣਾ ਲੈ ਜਿਹੜਾ ਹੁਣ ਮੂੰਹ ਚੋਂ ਭੌਂਕਦੀ ਪਈ।